ਅੱਜ ਰਾਜਪੁਰਾ ਦੀ ਨਗਰ ਕੌਂਸਲ ਦੇ ਅੰਦਰ ਸਫਾਈ ਸੇਵਕਾਂ ਦੇ ਵੱਲੋਂ ਆਪਣੀਆਂ ਲੰਬੇ ਸਮੇਂ ਤੋਂ ਲਟਕਦੀਆਂ ਮੰਗਾਂ ਨੂੰ ਲੈ ਕੇ ਜ਼ਬਰਦਸਤ ਤਰੀਕੇ ਦੇ ਨਾਲ ਪ੍ਰਦਰਸ਼ਨ ਕੀਤਾ ਗਿਆ। ਇਸ ਧਰਨੇ ਦੀ ਅਗਵਾਈ ਸਫਾਈ ਸੇਵਕ ਯੂਨੀਅਨ ਦੇ ਪ੍ਰਧਾਨ ਹੰਸਰਾਜ ਬਨਵਾੜੀ, ਅਸ਼ੋਕ ਕੁਮਾਰ ਬਿੱਟੂ, ਜਸਬੀਰ ਨਾਹਰ ਅਤੇ ਹੋਰ ਯੂਨੀਅਨ ਦੇ ਆਗੂਆਂ ਦੇ ਵੱਲੋਂ ਕੀਤੀ ਗਈ। ਧਰਨੇ ਵਿੱਚ ਸੈਂਕੜੇ ਸਫਾਈ ਸੇਵਕ ਮੌਜੂਦ ਰਹੇ। ਯੂਨੀਅਨ ਪ੍ਰਧਾਨ ਹੰਸਰਾਜ ਬਨਵਾੜੀ ਨੇ ਦੱਸਿਆ ਕਿ 2-2.5 ਸਾਲ ਪਹਿਲਾਂ ਨਗਰ ਕੌਂਸਲ ਦੀ ਸਫਾਈ ਸੇਵਕ ਸੁਨੀਤਾ ਰਾਣੀ ਦੀ ਡਿਊਟੀ ਦੌਰਾਨ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਸੀ ਅਤੇ ਉਸ ਸਮੇਂ ਅਧਿਕਾਰੀਆਂ ਤੇ ਸਥਾਨਕ ਨੇਤਾਵਾਂ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਉਸ ਦੇ ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਦਿੱਤੀ ਜਾਵੇਗੀ, ਪਰ ਅਜੇ ਤੱਕ ਨਾ ਤਾਂ ਪੱਕੀ ਅਤੇ ਨਾ ਹੀ ਕੰਟਰੈਕਟ ਬੇਸ ਤੇ ਕੋਈ ਨੌਕਰੀ ਦਿੱਤੀ ਗਈ। ਉਹਨਾਂ ਕਿਹਾ, ਇਸ ਮਾਮਲੇ ਨੂੰ ਚੰਡੀਗੜ੍ਹ, ਜਲੰਧਰ ਤੇ ਹੁਸ਼ਿਆਰਪੁਰ ਤੱਕ ਅਧਿਕਾਰੀਆਂ ਤੇ ਮੰਤਰੀਆਂ ਕੋਲ ਵੀ ਲਿਜਾਇਆ ਗਿਆ, ਪਰ ਕੋਈ ਹੱਲ ਨਾ ਨਿਕਲਿਆ। ਯੂਨੀਅਨ ਨੇ ਦੂਜੀ ਵੱਡੀ ਮੰਗ ਰੱਖੀ ਹੈ ਕਿ 135 ਕੱਚੇ ਮੁਲਾਜ਼ਮਾਂ ਦੇ 8 ਮਹੀਨਿਆਂ ਦੇ ਬਕਾਏ ਫੰਡ ਅਤੇ ਤਨਖਾਹਾਂ ਦਾ ਮਾਮਲਾ ਵੀ ਲਟਕਿਆ ਪਿਆ ਹੈ। ਕੁਝ ਮੁਲਾਜ਼ਮਾਂ ਦੀ ਪਿਛਲੇ ਮਹੀਨੇ ਪੂਰੀ ਤਨਖਾਹ ਵੀ ਕੱਟ ਲਈ ਗਈ। ਸੋ ਉਹਨਾਂ ਨੇ ਇਸ ਮੌਕੇ ਇਹ ਵੀ ਕਿਹਾ ਹੈ ਕਿ ਇਹ ਜਾਪਦਾ ਹੈ ਕਿ ਜਿਵੇਂ ਠੇਕੇਦਾਰਾਂ ਦੇ ਨਾਲ ਮਿਲ ਕੇ ਅਫਸਰ ਸਾਡਾ ਸ਼ੋਸ਼ਣ ਕਰ ਰਹੇ ਨੇ। ਜਦੋਂ ਤੱਕ ਸੁਨੀਤਾ ਰਾਣੀ ਦੇ ਪਰਿਵਾਰ ਨੂੰ ਇਨਸਾਫ ਅਤੇ ਕੱਚੇ ਮੁਲਾਜ਼ਮਾਂ ਨੂੰ ਬਕਾਏ ਨਹੀਂ ਮਿਲਦੇ, ਧਰਨਾ ਜਾਰੀ ਰਹੇਗਾ। ਇਸ ਮੌਕੇ ਅਸ਼ੋਕ ਕੁਮਾਰ ਬਿੱਟੂ ਨੇ ਚੇਤਾਵਨੀ ਦਿੱਤੀ, ਜੇ ਮੰਗਾਂ ਨਾ ਮੰਨੀਆਂ ਗਈਆਂ ਤਾਂ ਆਉਂਦੇ ਦਿਨਾਂ ਦੇ ਵਿੱਚ ਦਫ਼ਤਰਾਂ ਦੇ ਦਰਵਾਜ਼ੇ ਤਾਲੇ ਲਗਾਏ ਜਾਣਗੇ, ਸੂਬਾ ਪੱਧਰੀ ਹੜਤਾਲ ਵੀ ਹੋ ਸਕਦੀ ਹੈ। ਇਸ ਮੌਕੇ ਯੂਨੀਅਨ ਦੇ ਇਹ ਵੀ ਕਹਿਣਾ ਹੈ ਕਿ ਈਓ ਰਾਜਪੁਰਾ ਅੱਜ ਧਰਨੇ ਸਥਾਨ ਤੇ ਨਹੀਂ ਪਹੁੰਚੇ। ਜੇ ਕੱਲ੍ਹ ਤੱਕ ਅਧਿਕਾਰੀਆਂ ਦੇ ਵੱਲੋਂ ਕੋਈ ਪੱਕਾ ਭਰੋਸਾ ਨਹੀਂ ਮਿਲਦਾ, ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ।
ਜਿਹੜਾ ਇਹ ਧਰਨਾ ਲਾਇਆ ਗਿਆ ਹੈ, ਇਹ ਕਿਉਂ ਲਾਇਆ ਗਿਆ, ਕਿਆ ਵਜ੍ਹਾ ਹੈ, ਕਿਹੜੀ ਕਿਹੜੀ ਤੁਹਾਡੀਆਂ ਮੰਗਾਂ ਹੈਗੀਆਂ?
ਮੈਂ ਹੰਸਰਾਜ, ਪ੍ਰਧਾਨ ਸਫਾਈ ਸੇਵਕ ਯੂਨੀਅਨ ਪੰਜਾਬ ਰਾਜਪੁਰਾ। ਇਹ ਜਿਹੜਾ ਧਰਨਾ ਲਗਾਇਆ ਗਿਆ, ਇਹ ਸਾਡੇ ਮੁਲਾਜ਼ਮਾਂ ਪ੍ਰਤੀ ਹੈ। ਦੂਜਾ ਨੰਬਰ, ਸਾਡੀ ਇੱਕ ਸੁਨੀਤਾ ਰਾਣੀ ਸੀਗੀ ਉਰੇ ਆਊਟਸੋਰਸ ਤੇ ਲੱਗੀ ਹੋਈ, ਉਹਦੇ ਐਕਸੀਡੈਂਟ ਹੋਇਆ, ਇਹਨੂੰ ਅੱਜ 2-2.5 ਸਾਲ ਹੋ ਗਏ, ਜਿਹਦੇ ਵਿੱਚ ਸਾਰੇ ਅਫਸਰ ਸਾਹਿਬਾਨਾਂ ਨੇ ਸਾਡੇ ਪ੍ਰਧਾਨਾਂ ਦੀਆਂ ਸਾਡੀਆਂ ਮਿੰਨਤਾਂ ਕਰੀਆਂ ਵੀ ਯਾਰ ਸਾਡੇ ਉੱਪਰ ਕੋਈ ਪਰਚਾ ਦਰਜ ਨਾ ਕਰਾਇਓ, ਕੁਛ ਨਾ ਕਰਾਇਓ, ਅਸੀਂ ਇਹਨਾਂ ਨੂੰ ਮਤਾ ਪਾ ਕੇ ਨੌਕਰੀ ਦਵਾਵਾਂਗੇ, ਸਾਡੀ ਜ਼ਿੰਮੇਵਾਰੀ ਬਣਦੀ ਆ। ਇਸ ਨੂੰ ਅੱਜ ਲਗਭਗ 2-2.5 ਸਾਲ 3 ਹੋ ਗਏ। ਸਾਡੇ ਉਰੇ ਮਤਾ ਪਾ ਕੇ ਚੰਡੀਗੜ੍ਹ ਚਲਿਆ ਗਿਆ। ਚੰਡੀਗੜ੍ਹ ਦੇ ਵਿੱਚ ਸਾਡੀ ਡਾਇਰੈਕਟਰ ਸਾਹਿਬ ਗਿਆ, ਲੋਕਲ ਬਾਡੀ ਮੰਤਰੀ ਜਿਹੜੇ ਡਾਕਟਰ ਨਵਜੋਤ ਜੀ ਆ, ਉਹਦੇ ਨਾਲ ਸਾਡੀ ਮੀਟਿੰਗ ਹੋਈ। ਉਹਨਾਂ ਨੇ ਉੱਥੇ ਹਾਮੀ ਭਰੀ, ਸਾਡੇ ਕੋਲ ਵੀਡੀਓ ਵੀ ਹੈ ਵੀ ਹੰਸਰਾਜ ਜੀ, ਉਹਨੂੰ ਬੱਚਿਆਂ ਨੂੰ ਕਹਿ ਦਿਓ ਵੀ ਉਹਨੂੰ ਆਰਡਰ ਜਿਹੜੇ ਹੈਗੇ ਅਸੀਂ ਦਵਾ ਦਾਂਗੇ, ਪੱਕੀ ਨੌਕਰੀ ਦੇਵਾਂਗੇ। ਪਰ ਉਹ ਹਜੇ ਤੱਕ ਪੱਕੀ ਨੌਕਰੀ ਨਹੀਂ ਦੇਈ ਗਈ। ਅਸੀਂ ਬਹੁਤ ਗੇੜੇ ਮਾਰੇ ਚੰਡੀਗੜ੍ਹ, ਜਲੰਧਰ ਜਾਂ ਜਿੱਥੇ ਮੰਤਰੀ ਹੈਗਾ ਆ, ਹੁਸ਼ਿਆਰਪੁਰ, ਉੱਥੇ ਵੀ ਗਏ ਸੀ। ਤਾਂ ਉਹਨੇ ਫੇਰ ਦੁਬਾਰਾ ਸਾਡੇ ਨਾਲ ਮੀਟਿੰਗ ਕਰੀ। ਉਹ ਕਹਿੰਦਾ, ਹੰਸਰਾਜ ਜੀ, ਇਹ ਮੈਂ ਤੁਹਾਨੂੰ ਜਿਹੜੀ ਹੈ ਵਾਅਦਾ ਆ, ਨੌਕਰੀ ਦੇਈ ਜਾਏਗੀ। ਜਦੋਂ ਮੈਂ ਸੈਕਟਰੀ ਸਾਹਿਬ ਪਾ ਗਿਆ ਤਾਂ ਸੈਕਟਰੀ ਸਾਹਿਬ ਨੇ ਮੈਨੂੰ ਬੁਲਾ ਕੇ ਕਿਹਾ ਕਿ ਹੰਸਰਾਜ ਜੀ, ਅਸੀਂ ਅਗਰ ਪੱਕੀ ਨੌਕਰੀ ਨਹੀਂ ਦਿੰਦੇ ਤਾਂ ਇਸ ਨੂੰ ਕੰਟਰੈਕਟ ਬੇਸ ਤੇ ਦੇ ਦਈਏ। ਤਾਂ ਅਸੀਂ ਉੱਥੇ ਹਾਮੀ ਭਰ ਲਈ, ਮੁੰਡੇ ਨੂੰ ਪੁੱਛ ਗਏ ਵੀ ਚਲੋ ਯਾਰ, ਤੇਰੇ ਪਰਿਵਾਰ ਦਾ ਗੁਜ਼ਾਰਾ ਚੱਲੇਗਾ, ਵੀ ਇਹਨੂੰ ਕੰਟਰੈਕਟ ਬੇਸ ਤੇ ਨੌਕਰੀ ਦੇਈ ਜਾਏ।
ਹੁਣ ਕੰਟਰੈਕਟ ਬੇਸ ਤੇ ਵੀ ਆਨਾਕਾਨੀ ਕਰ ਰਹੇ ਆ, ਇਸ ਕਰਕੇ ਜਿਹੜਾ ਸਾਡਾ ਧਰਨਾ ਲਗਾਇਆ ਗਿਆ। ਦੂਜਾ ਨੰਬਰ, ਸਾਡੇ ਇੱਕ ਕੱਚੇ ਮੁਲਾਜ਼ਮ ਹੈ 135 ਬੰਦੇ, ਉਹਨਾਂ ਦਾ 8 ਮਹੀਨੇ ਦਾ ਬਕਾਇਆ ਜਿਹੜਾ ਫੰਡ ਦਾ ਜਮ੍ਹਾਂ ਨਹੀਂ ਹੋਇਆ ਔਰ ਤਨਖਾਹ ਦੇ ਵਿੱਚ ਪਿਛਲੇ ਮਹੀਨੇ 10 ਬੰਦਿਆਂ ਦੀ ਪੂਰੀ ਤਨਖਾਹ ਕੱਟਤੀ, ਇੱਕ ਇੱਕ ਮਹੀਨੇ ਦੀ ਤਨਖਾਹ ਦੇ ਦਿੱਤੀ, ਇੱਕ ਇੱਕ ਮਹੀਨੇ ਦੀ ਰੱਖ ਗਿਆ। ਅਸੀਂ ਉਹਨੂੰ ਕਈ ਵਾਰੀ ਕਹਿ ਤੇ ਆਏ, ਦੇਖੋ ਕੱਲ੍ਹ ਡਿਪਟੀ ਕਮਿਸ਼ਨਰ ਤੋਂ ਆਇਆ ਹੋਇਆ ਵੀ ਉਸਦਾ ਪਰਚਾ ਦਰਜ ਕਰਿਆ ਜਾਏ। ਨਾ ਤਾਂ ਈਓ ਸਾਹਿਬ ਕਰਨ ਪਾ ਰਹੇ ਆ, ਨਾ ਕੋਈ ਹੋਰ ਪ੍ਰਸ਼ਾਸਨ। ਸਾਨੂੰ ਤਾਂ ਇਹ ਜਾਪ ਰਿਹਾ ਜਿਵੇਂ ਚੋਰਾਂ ਨਾਲ ਕੁੱਤੀ ਰਲ ਜਾਂਦੀ ਆ, ਉਸ ਤਰ੍ਹਾਂ ਹੀ ਅਫਸਰ ਸਾਹਿਬਾਨ, ਠੇਕੇਦਾਰ ਰਲ ਕੇ ਇਹ ਸਾਡਾ ਜਿਹੜਾ ਹੈ ਸ਼ੋਸ਼ਣ ਕਰ ਰਹੇ ਆ। ਇਸ ਕਰਕੇ ਸਾਡਾ ਧਰਨਾ ਜਿਹੜਾ ਹੈਗਾ ਜਾਰੀ ਆ ਔਰ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਦੋਵੇਂ ਗੱਲਾਂ ਦਾ, ਜਦੋਂ ਦੋਵੇਂ ਗੱਲਾਂ ਦਾ ਇਨਸਾਫ ਨਹੀਂ ਮਿਲਦਾ, ਸੁਨੀਤਾ ਰਾਣੀ ਦੇ ਘਰ ਵਾਲੇ ਨੂੰ ਆਰਡਰ ਨਹੀਂ ਮਿਲਦੇ, ਦੂਜਾ ਨੰਬਰ ਕੱਚੇ ਬੰਦਿਆਂ ਦਾ ਪੀਐਫ ਸਾਰਾ ਜਮ੍ਹਾਂ ਨਹੀਂ ਹੁੰਦਾ ਔਰ ਤਨਖਾਹ ਸਮੇਂ ਸਿਰ ਨਾ ਦੇਗੀ, ਤਾਂ ਜਦ ਤੱਕ ਸਾਡਾ ਧਰਨਾ ਜਾਰੀ ਰਹੇਗਾ।
ਅੱਜ ਜਿਹੜਾ ਅਸੀਂ ਨਗਰ ਕੌਂਸਲ ਰਾਜਪੁਰਾ ਦੇ ਵਿੱਚ ਧਰਨਾ ਲਾਇਆ, ਉਹ ਸਫਾਈ ਸੇਵਕ ਯੂਨੀਅਨ ਹੰਸਰਾਜ ਜੀ ਵੱਲੋਂ ਲਾਇਆ ਗਿਆ ਸੀਗਾ, ਜਿਸ ਦੇ ਵਿੱਚ ਅਸੀਂ ਤਿੰਨੋਂ ਪ੍ਰਧਾਨਾਂ ਨੇ, ਜਿਹੜੇ ਜਸਵੀਰ ਨਾਹਰ ਜੀ, ਮੇਰਾ ਨਾਮ ਅਸ਼ੋਕ ਕੁਮਾਰ ਬਿੱਟੂ ਹੈ, ਤੁਹਾਨੂੰ ਦੱਸ ਹੀ ਦਿਆ। ਸਾਡੇ ਇੱਥੇ 2 ਸਾਲ ਪਹਿਲਾਂ ਸਾਡੀ ਭੈਣ ਸੁਨੀਤਾ ਜੀ ਦਾ ਐਕਸੀਡੈਂਟ ਦੇ ਵਿੱਚ ਡਿਊਟੀ ਦੌਰਾਨ ਜਿਹੜੀ ਹੈ ਡੈਥ ਹੋ ਗਈ ਸੀ ਤੇ ਹੰਸਰਾਜ ਜੀ ਨੇ, ਜਸਵੀਰ ਜੀ ਨੇ, ਅਸੀਂ ਨੇ ਤਿੰਨਾਂ ਨੇ ਪ੍ਰਧਾਨਾਂ ਨੇ ਮੁੱਦਾ ਚੱਕਿਆ ਸੀ ਵੀ ਇਸ ਪਰਿਵਾਰ ਦੀ ਜਿਹੜੀ ਹੈ ਵੀ ਨੌਕਰੀ ਦਿੱਤੀ ਜਾਵੇ। ਪਰ ਉਸ ਟਾਈਮ ਜਿਹੜੇ ਇੱਥੇ ਦੇ ਲੀਡਰ ਸੀ, ਉਹਨਾਂ ਨੇ ਵੀ ਵਿਸ਼ਵਾਸ ਦਿਵਾਇਆ ਸੀ ਵੀ ਜਿਹੜੀ ਇਹ ਨੌਕਰੀ ਇਹ ਦਿੱਤੀ ਜਾਏਗੀ, ਪਰ ਹੁਣ ਤੱਕ ਉਹ ਨੌਕਰੀ ਨਹੀਂ ਦਿੱਤੀ ਗਈ।
ਹਾਂਜੀ ਹਾਂਜੀ
ਇਸ ਕਰਕੇ ਜਿਹੜਾ ਇਹ ਨਗਰ ਕੌਂਸਲ ਰਾਜਪੁਰਾ ਵਿੱਚ ਧਰਨਾ ਲਾਇਆ।
ਜਿਹੜਾ ਕੱਲ ਧਰਨਾ ਹੋਏਗਾ, ਇਹ ਅਲਟੀਮੇਟਮ ਦਿੱਤਾ ਹੋਇਆ ਅਫਸਰਾਂ ਨੂੰ, ਕੱਲ ਦਰਵਾਜ਼ੇ ਬੰਦ ਕਰ ਦਿੱਤੇ ਜਾਣਗੇ, ਈਓ ਸਾਹਿਬ ਦੇ ਖਿਲਾਫ ਵੀ ਧਰਨਾ ਲੱਗੇਗਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਜੇ ਸਾਡੀ ਮੰਗਾਂ ਇਹ ਨਹੀਂ ਮੰਨਦੇ ਜਾਂ ਸਾਡੀ ਜਿਹੜੀ ਭੈਣ ਦਾ ਐਕਸੀਡੈਂਟ ਹੋਇਆ ਸੀ, ਜਿਹਦੀ ਡੈਥ ਹੋਈ ਹੈ, ਜੇ ਉਸ ਪਰਿਵਾਰ ਨੂੰ ਨੌਕਰੀ ਨਹੀਂ ਮਿਲਦੀ, ਆਉਣ ਵਾਲੇ ਟਾਈਮ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਜਿਹੜੀ ਹੈ ਅਸੀਂ ਹੜਤਾਲਾਂ ਕਰਾਵਾਂਗੇ। ਨਾ ਸਾਡਾ ਕੋਈ ਵਰਕਰ ਕੰਮ ਕਰੇਗਾ, ਚਾਹੇ ਸ਼ਹਿਰ ਦੇ ਵਿੱਚ ਕੀੜੇ ਚੱਲਣ। ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਦਫ਼ਤਰਾਂ ਨੂੰ ਤਾਲੇ ਵੀ ਲਵਾ ਦਈਏ।
ਤੁਹਾਡੀ ਇਸ ਬਾਰੇ 'ਚ ਕੋਈ ਈਓ ਸਾਹਿਬ ਨਾਲ ਗੱਲ ਹੋਈ ਹੈ? ਉਹਨਾਂ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਅੱਜ ਜਿਹੜਾ ਅਸੀਂ ਧਰਨਾ ਰੱਖਿਆ ਸੀਗਾ, ਈਓ ਸਾਹਿਬ ਆਏ ਨਹੀਂ। ਜੇ ਈਓ ਸਾਹਿਬ ਉਰੇ ਹੁੰਦੇ ਤੇ ਸ਼ਾਇਦ ਉਹ ਆ ਵੀ ਸਕਦੇ ਸੀ, ਪਰ ਸਾਨੂੰ ਪਤਾ ਲੱਗਿਆ ਵੀ ਸ਼ਾਇਦ ਉਹ ਕੋਠੀ ਹੈ, ਵੀ ਉਹਨਾਂ ਦੀ ਤਬੀਅਤ ਠੀਕ ਨਹੀਂ ਹੈ, ਵੀ ਹੋ ਸਕਦਾ ਛੁੱਟੀ ਦੇ ਕੇ ਸ਼ਾਇਦ ਉਹ ਜਾ ਵੀ ਸਕਦੇ ਆ। ਜੇ ਕੱਲ੍ਹ ਈਓ ਸਾਹਿਬ ਆ ਕੇ ਸਾਨੂੰ ਤਿੰਨੋਂ ਪ੍ਰਧਾਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਹਾਂ ਵੀ ਇਹਦਾ ਕੋਈ ਅਸੀਂ ਹੱਲ ਕਰਦੇ ਹਾਂ, ਤੇ ਜੋ ਸਾਡੇ ਪ੍ਰਧਾਨ ਹੰਸਰਾਜ ਜੀ ਇਹ ਦੱਸਣਗੇ, ਅਸੀਂ ਬੈਠ ਕੇ ਸਮਝੌਤਾ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।